ਕਸਟਮਾਈਜ਼ ਚੀਜ਼ ਬਣਾਉਣੀ ਹੁੰਦੀ ਵੀ ਆਪਾਂ ਨੂੰ ਲੋੜ ਹੁੰਦੀ ਵੀ ਆਪਾਂ ਇਸ ਤਰ੍ਹਾਂ ਹੀ ਚੀਜ਼ ਬਣਾਉਣੀ ਆ। ਕੁਛ ਮਾੜਾ ਮੋਟਾ ਉਹਦੇ ਵਿੱਚ ਆਪਾਂ ਆਪ- ਆਪਾਂ ਆਪਦੇ ਹਿਸਾਬ ਨਾਲ ਕੰਮ ਕਰਾਉਣਾ, ਕੋਈ ਚੀਜ਼ ਕਰਾਉਣੀ ਆ। ਮੰਨ ਲਓ ਕਿਸੇ ਤਰ੍ਹਾਂ ਦਾ ਵੀ ਜਿਹੜਾ ਖੇਤੀ ਵਾਲਾ ਸੰਦ ਆ, ਉਹ ਵੀਰ ਹੋਣੀ ਬਣਾਉਂਦੇ ਆ। ਦੇਖੋ ਹਨਾ ਵੀ ਵੀਰ ਹੋਣਾ ਕੋਲੇ ਟੈਲੈਂਟ ਬਾਕੀ ਆ ਵੀ ਇਹਨਾਂ ਦੇ ਜਿਹੜੇ ਕਰਾਹ ਬਣ ਕੇ ਉਹ ਅਮਰੀਕਾ ਦੇ ਵਿੱਚ ਵੀ ਇਹਨਾਂ ਨੇ ਭੇਜੇ ਹੋਏ ਆ। ਉਹ ਹਾਈਡ੍ਰੋਲਿਕ ਚੀਜ਼ ਤੁਸੀਂ ਜਿਹੇ ਜੀ ਕਹੋਗੇ ਉਹੋ ਜਿਹੀ ਬਣਾ ਦਿੰਦੇ ਆ ਹਨਾ। ਤੇ ਕਰਾਹ ਬਣਾਉਣਾ, ਮੰਨ ਲਓ ਕਿਸੇ ਵੀ ਤਰ੍ਹਾਂ ਦਾ ਕੁਝ ਵੀ, ਮੰਨ ਲਓ ਯਾਰ ਜਿਹੜਾ ਖੇਤੀ ਦੇ ਰਿਲੇਟਡ ਜੋ ਵੀ ਸੰਦ ਆ, ਹਲ ਤੋਂ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਹ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅਹ ਜਿਵੇਂ ਕਿ ਤੁਹਾਨੂੰ ਪਤਾ ਏ ਵੀ ਆਪਾਂ ਜਿਹੜਾ ਕੰਮ ਆ ਆਪਣਾ ਸੀਸੀਟੀਵੀ ਦਾ ਕੰਮ ਆਪਾਂ ਕਰਦੇ ਆ ਹਨਾ, ਤੇ ਆਪਾਂ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦੇ ਰਹਿੰਦੇ ਆ ਤੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਜਿਹੜੀ ਲੋੜ ਪੈਂਦੀ ਹੈ, ਜਿਵੇਂ ਕੋਈ ਵੈਲਡਿੰਗ ਵਾਲਾ ਕੋਈ ਪਾਈਪ ਦੀ ਲੋੜ ਪੈ ਗਈ ਜਾਂ ਕੋਈ ਉਸ ਤਰ੍ਹਾਂ ਦੀ ਲੋੜ ਪੈ ਪੈ ਗਈ ਹਨਾ, ਵੀ ਕੋਈ ਵੀ ਕਈ ਵਾਰੀ ਕੈਮਰਾ ਉੱਚਾ ਨੀਵਾਂ ਕਰਕੇ ਸਾਈਡ ਕਰਕੇ ਲਾਉਣਾ ਹੁੰਦਾ, ਉਸ ਲਈ ਸਾਨੂੰ ਪਾਈਪਾਂ ਦੀ ਜਿਹੜੀ ਲੋੜ ਪੈਂਦੀ ਆ। ਤੇ ਅੱਜ ਅਸੀਂ ਆਏ ਹੋਏ ਹਾਂ ਜੀ ਇੱਕ ਬਹੁਤ ਮਸ਼ਹੂਰ ਪਿੰਡ ਆ, ਅਹ ਪਿੰਡ ਨੂੰ ਮੋਸਟਲੀ ਹਰੇਕ ਜਾਣਦਾ ਹੈ ਜੀ, ਪਿੰਡ ਹਿੰਮਤਪੁਰਾ। ਕਿਉਂਕਿ ਹਿੰਮਤਪੁਰਾ ਕੋਈ ਮੰਨ ਲਓ ਅਹ ਜਾਣ ਪਛਾਣ ਦਾ ਮੁਹਤਾਜ ਨਹੀਂ ਗਾ, ਕਿਉਂਕਿ ਬਹੁਤ ਪੁਰਾਣਾ ਪਿੰਡ ਆ ਤੇ ਉੱਥੇ ਬਹੁਤ ਸਾਰੀਆਂ ਚੀਜ਼ਾਂ ਹਿੰਮਤਪੁਰੇ ਦੀਆਂ ਮਸ਼ਹੂਰ ਆ, ਜਿਵੇਂ ਕਿ ਕਈ ਕਰਾਹ, ਜਿਵੇਂ ਆਪਣਾ ਕੰਪਿਊਟਰ ਕਰਾਹ ਵਗੈਰਾ ਜੋ ਬਣਦੇ ਆ ਉੱਥੇ ਹਨਾ, ਉਹਨਾਂ ਚੀਜ਼ਾਂ ਦੇ ਵਿੱਚ ਉਹ ਬਹੁਤ ਮਸ਼ਹੂਰ ਪਿੰਡ ਆ ਇੱਕ। ਤੇ ਅੱਜ ਅਸੀਂ ਹਿੰਮਤਪੁਰੇ ਹਨਾ ਕੰਮ ਕਰਨ ਆਏ ਹੋਏ ਸੀਗੇ ਤੇ ਉੱਥੇ ਸਾਨੂੰ ਥੋੜ੍ਹਾ ਜਿਹਾ ਕੰਮ ਦੀ ਕਿਸੇ ਚੀਜ਼ ਦੀ ਲੋੜ ਸੀ ਤੇ ਅਸੀਂ ਮੰਨ ਲਓ ਕਰਵਾਉਣ ਆਏ ਸੀਗੇ। ਜਦੋਂ ਇੱਥੇ ਆਏ ਤੇ ਬਾਈ ਹੁਣਾਂ ਜਿਹੜਾ ਕੰਮ ਸੀ ਤੇ ਸਾਨੂੰ ਬੜਾ ਵਧੀਆ ਲੱਗਿਆ ਹਨਾ, ਤੇ ਮੈਨੂੰ ਇਹ ਵੀ ਲੱਗਿਆ ਵੀ ਇਹ ਵੀ ਲੱਗਿਆ ਮੰਨ ਲਓ ਕਿਸਾਨ ਵੀ ਜਿਹੜਾ ਬੜਾ ਇਹ ਕੰਮ ਦੀਆਂ ਚੀਜ਼ਾਂ ਇੱਥੇ ਬਣਦੀਆਂ, ਵੀ ਕਈ ਵਾਰੀ ਆਪਾਂ ਅਹ, ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਆਪਾਂ ਲੈਣ ਕਿਤੇ ਦੂਰ ਜਾਣਾ ਪੈਂਦਾ ਹੈ, ਕਿਤੇ ਹੋਰ ਜਾਣਾ ਪੈਂਦਾ, ਜਾਂ ਆਪਾਂ ਕਈ ਵਾਰੀ ਕਸਟਮਾਈਜ਼ ਚੀਜ਼ ਬਣਾਉਣੀ ਹੁੰਦੀ ਵੀ ਆਪਾਂ ਨੂੰ ਲੋੜ ਹੁੰਦੀ ਵੀ ਆਪਾਂ ਇਸ ਤਰ੍ਹਾਂ ਹੀ ਚੀਜ਼ ਬਣਾਉਣੀ ਆ। ਕੁਛ ਮਾੜਾ ਮੋਟਾ ਉਹਦੇ ਵਿੱਚ ਆਪਾਂ ਆਪ- ਆਪਾਂ ਆਪਦੇ ਹਿਸਾਬ ਨਾਲ ਕੰਮ ਕਰਾਉਣਾ, ਕੋਈ ਚੀਜ਼ ਕਰਾਉਣੀ ਆ। ਮੰਨ ਲਓ ਕਿਸੇ ਤਰ੍ਹਾਂ ਦਾ ਵੀ ਜਿਹੜਾ ਖੇਤੀ ਵਾਲਾ ਸੰਦ ਆ, ਉਹ ਵੀਰ ਹੋਣੀ ਬਣਾਉਂਦੇ ਆ। ਤੇ ਵੀਰ ਹੋਣਾ ਮੰਨ ਲਓ ਮਿਹਨਤੀ ਕੰਮ ਆ, ਬਹੁਤ ਸੋਹਣਾ ਕੰਮ ਆ, ਸਿੰਪਲ ਜੇ ਪਰਿਵਾਰ ਚੋਂ ਆ ਬਾਈ ਹੋਣੀ ਹਨਾ, ਤੇ ਬਾਈ ਹੋਣਾ ਦਾ ਸੁਭਾਅ ਬੜਾ ਵਧੀਆ ਲੱਗਿਆ ਮੈਨੂੰ। ਤੇ ਚੀਜ਼ ਤੁਸੀਂ ਜਿਹੇ ਜੀ ਕਹੋਗੇ ਉਹੋ ਜਿਹੀ ਬਣਾ ਦਿੰਦੇ ਆ ਹਨਾ। ਤੇ ਕਰਾਹ ਬਣਾਉਣਾ, ਮੰਨ ਲਓ ਕਿਸੇ ਵੀ ਤਰ੍ਹਾਂ ਦਾ ਕੁਝ ਵੀ, ਮੰਨ ਲਓ ਯਾਰ ਜਿਹੜਾ ਖੇਤੀ ਦੇ ਰਿਲੇਟਡ ਜੋ ਵੀ ਸੰਦ ਆ, ਹਲ ਤੋਂ ਲੈ ਕੇ ਉਹ ਹੁਣ ਜੋ ਨਵੀਆਂ ਤਕਨੀਕਾਂ ਦੀਆਂ ਚੀਜ਼ਾਂ ਬਣ ਗਈਆਂ ਹਨਾ, ਉਹ ਤੁਸੀਂ ਜੋ ਵੀ ਹਨਾ ਬਾਈ ਹੁਣਾਂ ਤੋਂ ਤੁਹਾਨੂੰ ਤੁਹਾਡੇ ਅਮ, ਅਹ, ਲੋੜ ਦੇ ਮੁਤਾਬਕ ਜਿਵੇਂ ਤੁਹਾਨੂੰ ਚਾਹੀਦੀ ਆ, ਤੁਸੀਂ ਉਵੇਂ ਲੈ ਸਕਦੇ ਆ ਹਨਾ। ਤੇ ਬਾਕੀ ਆਜੋ ਆਪਾਂ ਬਾਈ ਹੁਣਾਂ ਨਾਲ ਗੱਲ ਵੀ ਕਰਦੇ ਆ, ਆਪਾਂ ਦਿਖਾਉਂਦੇ ਆ ਹਨਾ, ਬਾਈ ਹੁਣਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਪ੍ਰੋਪਰ ਲੋਕੇਸ਼ਨ ਦੱਸਦੇ ਆ, ਨੰਬਰ ਦੱਸਦੇ ਆ, ਜੇ ਕਿਸੇ ਵੀਰ ਨੂੰ ਮੇਰੇ ਨੂੰ ਲੋੜ ਹੋਊ ਹਨਾ ਤਾਂ ਉਹ ਇਹਨਾਂ ਨਾਲ ਇੱਥੇ ਆ ਕੇ ਸੰਪਰਕ ਕਰਕੇ ਜਿਸ ਤਰ੍ਹਾਂ ਦੀ ਚੀਜ਼ ਲੋੜ ਆ ਬਣਵਾ ਸਕਦਾ। ਤੇ ਆਜੋ ਆਪਾਂ ਚੱਲਦੇ ਆ ਅੱਗੇ, ਆਪਾਂ ਵੀਰ ਹੁਣਾਂ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਅਹ ਆਪਾਂ ਮੰਨ ਲਓ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਿਓ ਵੀ ਆਪਾਂ ਖੜੇ ਆ ਕਿੱਥੇ ਆ, ਵੀ ਕਿਹੜਾ ਪਿੰਡ ਆ ਤੇ ਕਿ- ਕਿੱਥੇ ਨੇੜੇ ਪੈਂਦਾ ਹੈ।
ਪਿੰਡ ਹਿੰਮਤਪੁਰਾ ਜੀ, ਰੋਡ ਭਦੌੜ, ਸ਼ਾਪ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਆਪਣੀ ਵਰਕਸ਼ਾਪ ਆ ਇਹ ਮੰਨ ਲਓ ਜਿਹੜਾ ਹਿੰਮਤਪੁਰੇ ਤੋਂ ਤੋਂ ਭਦੌੜ ਨੂੰ ਰੋਡ ਜਾਂਦਾ ਹੈ ਉਹਦੇ ਤੇ ਹੈ ਜੀ।
ਹਾਂਜੀ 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 ਹਾਂਜੀ।
ਤੇ ਨੇੜੇ ਨੇੜੇ ਆਪਣੇ ਕੁਝ ਹੋਰ ਇੱਥੇ ਪਾਰਕ ਬਣੀ ਹੋਈ ਹੈ ਜੀ।
ਪਾਰਕ ਆ ਜੀ ਨੇੜੇ। ਹਾਂਜੀ, ਪਾਰਕ।
ਠੀਕ ਹੈ ਜੀ। ਵੈਸੇ ਤੁਹਾਡਾ ਜਿਹੜਾ ਪਿੰਡ ਹਿੰਮਤਪੁਰੇ ਨੂੰ ਵੈਸੇ ਸਾਰੇ ਜਾਣਦੇ ਆ, ਤੇ ਵੈਸੇ ਹਿੰਮਤਪੁਰਾ ਜਿਹੜਾ ਪਿੰਡ ਆ, ਇਹ ਜਿਹੜਾ ਮੋਗਾ ਤੋਂ ਬਰਨਾਲਾ ਰੋਡ ਆ, ਇਹ ਲਗਭਗ ਸੈਂਟਰ ਦੇ ਵਿੱਚ ਨਾ ਵੀ ਥੋੜਾ ਜਿਹਾ ਜਿਹੜਾ ਮੇਨ ਰੋਡ ਤੋਂ ਥੋੜਾ ਜਿਹਾ ਪਿੱਛੇ ਹਟਣਾ ਹੀ ਆ, ਮੇਨ ਰੋਡ ਤੋਂ ਪਤਾ ਲੱਗ ਜਾਂਦਾ।
ਹਾਂਜੀ
ਤੇ ਵੀਰੇ, ਮੰਨ ਲਓ ਤੁਸੀਂ ਕੀ ਕੀ ਮੰਨ ਲਓ ਮੰਨ ਲਓ ਕਿਸਾਨਾਂ ਨੂੰ ਜੋ ਵੀ ਜਿਹੜੇ ਸੰਦਾਂ ਦੀ ਲੋੜ ਆ, ਮੰਨ ਲਓ ਕੋਈ ਵੀ ਸੰਦ, ਜਿਵੇਂ ਆਮ ਨਾਰਮਲ ਸੰਦ, ਜਿਵੇਂ ਹਲ ਤੋਂ ਲੈ ਕੇ ਕੁਝ ਵੀ ਆ ਕੋਈ ਬਣਾਉਣਾ, ਜਿਵੇਂ ਕੁਝ ਵੀ ਆ, ਕਰਾਹ ਵਗੈਰਾ, ਇਹ ਕਰਾਹ ਵੀ ਤੁਸੀਂ ਆਪ ਹੀ ਸਾਰਾ ਸਾਰਾ ਕੁਝ ਮੰਨ ਲਓ ਤੁਸੀਂ ਆਪਣੇ ਆਪ ਹੀ ਤਿਆਰ ਕਰਦੇ ਜੀ?
ਹਾਂਜੀ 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 ਸਾਰਾ ਕੁਛ। ਹਾਂਜੀ ਹਾਂਜੀ ਹਾਂ, ਆਪ ਹੀ।
ਮੰਨ ਲਓ ਜੋ ਵੀ ਇਹਦੀ ਕੱਟ ਵੱਢ ਕਰਦੇ ਆ, ਜੋ ਆ ਜੋ ਮੰਨ ਲਓ ਕਿਸੇ ਨੇ ਕੋਈ ਕਸਟਮਾਈਜ਼ ਕਰਾਉਣਾ, ਮੰਨ ਲਓ ਕੁਛ ਆਪਦੇ ਹਿਸਾਬ ਨਾਲ ਕੋਈ ਕਰਾਉਣਾ, ਉਹ ਤੁਸੀਂ ਸਾਰਾ ਕੁਝ ਕਸਟਮਰ ਦੇ ਅਨੁਸਾਰ ਹੀ।
ਹਾਂ ਹਾਂਜੀ ਹਾਂਜੀ ਹਾਂਜੀ।
ਓਕੇ ਓਕੇ ਨਹੀਂ, ਸੰਦ ਤੁਸੀਂ ਮੰਨ ਲਓ ਜਿਹੜੇ ਤਿਆਰ ਕਰਕੇ ਲਗਭਗ ਰ- ਰੱਖਦੇ ਆ ਕਿ ਜਿਵੇਂ ਜਿਵੇਂ ਅਗਲੇ ਦੀ ਲੋੜ ਅਨੁਸਾਰ, ਜਿਵੇਂ ਅਗਲਾ ਆ ਕੇ ਦੱਸਦਾ ਤੁਹਾਨੂੰ ਉਵੇਂ ਚੀਜ਼ ਬਣਾ ਦਿੰਦੇ ਆ?
ਅਸੀਂ ਤਿਆਰ ਵੀ ਹੁੰਦੇ ਆ, ਜਿਵੇਂ ਅਗਲਾ ਦੱਸੂਗਾ ਜੀ ਉਵੇਂ ਵੀ ਤਿਆਰ ਹੋ ਜਾਂਦਾ।
ਓਕੇ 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 ਤੇ ਮੇਨ ਮੇਨ ਮੰਨ ਲਓ ਆਪਣਾ ਸੰਦ ਕਿਹੜੇ ਕਿਹੜੇ ਸੰਦ ਆ ਵੀ ਜਿਹੜੇ ਆਪਾਂ ਬਣਾਉਣੇ ਆ?
ਹਾਂਜੀ। ਆਪਣਾ ਡੋਲੂ ਕਰਾਹਾ ਜੀ ਤੇ ਆਲੂ ਪੱਟਣ ਵਾਲੀ ਮਸ਼ੀਨ ਆ, ਤੇ ਆਲੂ ਪਾ ਚ ਖਾਲ ਪਾਉਣ ਵਾਸਤੇ ਜਿੰਦਰਾ।
ਡੋਲੂ ਕਰਾਹਾ ਜੀ, ਆਲੂ ਪੱਟਣ ਵਾਲੀ ਮਸ਼ੀਨ, ਆਲੂ ਜੀ, ਹਾਂ, ਓਕੇ ਜੀ, ਠੀਕ ਆ।
ਹਾਂਜੀ, ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣਾ ਰੇਹ ਖਿਲਾਰਨ ਵਾਲੀ ਮਸ਼ੀਨ ਆ ਜੀ।
ਅੱਛਾ, ਰੇਹ ਖਿਲਾਰਨ ਵਾਲੀ ਮਸ਼ੀਨ ਵੀ ਉਹ ਜਿਵੇਂ।
ਹਾਂ, ਰੂਟਾਵੇਟਰ ਆ ਜੀ ਆਪਣਾ।
ਓਕੇ ਓਕੇ ਰੋਟਾਵੇਟਰ ਵੀ ਤੁਸੀਂ ਤਿਆਰ ਕਰਦੇ ਆ ਆਪ?
ਹਾਂਜੀ ਹਾਂਜੀ, ਆਪ ਤਿਆਰ।
ਓਕੇ, ਆਪਣਾ ਤਿਆਰ ਕਰਦੇ ਆ।
ਹਾਂਜੀ ਹਾਂਜੀ।
ਆਪਣੀ ਫਰਮ ਦਾ ਨਾਂ ਕੀ ਹੈ ਵੀਰੇ?
ਫਰਮ ਦਾ ਨਾਮ ਹਰਪਾਲ ਐਗਰੀਕਲਚਰ ਜੀ।
ਹਰਪਾਲ ਐਗਰੀਕਲਚਰ ਹਿੰਮਤਪੁਰਾ।
ਕਲਚਰ। ਹਾਂਜੀ ਹਾਂਜੀ
ਠੀਕ ਆ ਜੀ। ਤੇ ਮੰਨ ਲਓ ਜੋ ਵੀ ਚੀਜ਼ ਆ, ਜਿਵੇਂ ਕੋਈ ਕੋਈ ਵੀ ਸੰਦ ਕੋਈ ਨੂੰ ਲੋੜ ਆ, ਜੇ ਅਗਲਾ ਚਾਹੁੰਦਾ ਹੋਵੇ ਤੁਸੀਂ ਬਣਾ ਕੇ ਦੇ ਸਕਦੇ ਆ।
ਹਾਂਜੀ ਹਾਂਜੀ ਸਰ।
ਹਾਂ, ਅਗਲੇ ਨੇ ਜਿਵੇਂ ਉਹਨੂੰ ਉਹ ਆ ਨਾ ਲੋੜ ਆ, ਉਹ ਬਣਾ ਸਕਦੇ ਆ।
ਹਾਂਜੀ, ਉਹ ਹਾਂਜੀ ਉਸ।
ਹਾਂ, ਓਕੇ ਵੀਰੇ, ਠੀਕ ਆ। ਇੱਕ ਵੀਰੇ ਆਪਾਂ ਆਫ ਕੈਮਰਾ ਕਰ ਰਹੇ ਸੀ ਨਾ ਵੀ ਗੱਲ ਵੀ ਇੱਕ ਤੁਸੀਂ ਜਿਹੜਾ ਜਿਹੜਾ ਇਹ ਆਪਣਾ ਕਰਾਹ ਇਹ ਹਾਈਡ੍ਰੋਲਿਕ ਹਾਈ ਤੁਸੀਂ ਜਿਹੜਾ ਉਹ 'ਚ ਕੁਝ ਕੁਝ ਐਕਸਟਰਾ ਪਾ ਕੇ ਕੁਝ ਉਹਦੇ 'ਚ ਤੁਸੀਂ ਆਪ ਉਹਦੇ 'ਚ ਕੀਤਾ ਸੀ।
ਹਾਂਜੀ ਹਾਂਜੀ, ਉਹ ਬਾਹਰ ਭੇਜਿਆ ਸੀ ਵੀਰੇ ਅਮਰੀਕਾ 'ਚ ਅਸੀਂ।
ਅੱਛਾ, ਬਾਹਰ ਵੀ ਤੁਸੀਂ ਭੇਜਦੇ ਆ ਜੀ?
ਹਾਂਜੀ ਹਾਂਜੀ, ਉਹ
ਮਿੱਤਰੋ ਦੇਖੋ ਨਾ ਵੀ ਵੀਰ ਹੋਣਾ ਕੋਲੇ ਟੈਲੈਂਟ ਬਾਕੀ ਹੈ ਵੀ ਇਹਨਾਂ ਦੇ ਜਿਹੜੇ ਕਰਾਹ ਬਣ ਕੇ ਉਹ ਅਮਰੀਕਾ ਦੇ ਵਿੱਚ ਵੀ ਇਹਨਾਂ ਨੇ ਭੇਜੇ ਹੋਏ ਆ। ਉਹ ਹਾਈਡ੍ਰੋਲਿਕ ਕਰਾਹ ਮੰਨ ਲਓ ਉਹਦੇ 'ਚ ਕੁਝ ਚੇਂਜ ਚੇਂਜਸ ਕਰਕੇ ਹਨਾ, ਸਿਸਟਮ ਚੇਂਜ ਕਰਕੇ ਵੀ ਉਹ ਵੀਰ ਹੋਣੀ ਬਣਾਉਂਦੇ ਆ। ਬਾਕੀ ਆਲੂ ਪੁੱਟਣ ਵਾਲੀ, ਆਲੂ ਬੀਜਣ ਵਾਲੀ, ਉਹ ਚੀਜ਼ਾਂ ਤਾਂ ਸਾਰੀਆਂ ਆਪਾਂ ਬਣਾਉਂਦੇ ਬਣਾਉਂਦੇ ਹਨਾ ਉਹ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਕਿਸਾਨ ਵੀਰੋ, ਜੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਲਾਈਕ ਸ਼ੇਅਰ ਕਰਿਓ ਹਨਾ। ਤੇ ਵੀਰ ਹੋਣੀ ਮੰਨ ਲਓ ਵੀ ਬਹੁਤ ਵਧੀਆ ਸੁਭਾਅ ਦੇ ਨੇ ਤੇ ਇੱਕ ਸਮਾਲ ਫੈਮਿਲੀ, ਛੋਟੀ ਫੈਮਿਲੀ 'ਚ ਮੇਰੇ ਵੀਰ ਉੱਠ ਕੇ ਜਿਹੜਾ ਕੰਮ ਕਰ ਰਹੇ ਨੇ, ਤਾਂ ਤੁਸੀਂ ਐਪਰੀਸ਼ੀਏਟ ਜਰੂਰ ਕਰਿਓ ਤੇ ਮੌਕਾ ਵੀਰ ਹੋਣਾ ਨੂੰ ਜਰੂਰ ਦਿਓ। ਇੱਥੇ ਆ ਕੇ ਜਦੋਂ ਜੋ ਵੀ ਤੁਹਾਨੂੰ ਚੀਜ਼ ਚਾਹੀਦੀ, ਜਿਸ ਤਰ੍ਹਾਂ ਵੀ ਚਾਹੀਦੀ ਹੈ, ਵੀਰ ਹੋਣੀ ਉਸ ਤਰ੍ਹਾਂ ਹੀ ਚੀਜ਼ ਬਣਾ ਦਿੰਦੇ ਆ। ਆਓ ਆ ਕੇ ਇੱਕ ਇੱਕ ਵਾਰੀ ਵੀਰ ਹੋਣਾ ਨੂੰ ਜਰੂਰ ਮਿਲੋ, ਮਿਲ ਕੇ ਜੋ ਵੀ ਇਨਫੋਰਮੇਸ਼ਨ ਆ, ਜੋ ਤੁਹਾਨੂੰ ਚੀਜ਼ ਦੀ ਲੋੜ ਆ, ਤੁਸੀਂ ਆ ਕੇ ਵੀਰ ਹੋਣਾ ਨਾਲ ਡਿਸਕਸ ਜਰੂਰ ਕਰੋ ਤੇ ਵੀਰ ਹੋਣਾ ਨੂੰ ਉਹ ਐਪਰੀਸ਼ੀਏਟ ਵੀ ਜਰੂਰ ਕਰੋ। ਤੇ ਬਾਕੀ ਹੋਰ ਵੀਰੇ ਕੁਝ ਵੀ ਚਲੋ ਜਿਸ ਤਰ੍ਹਾਂ ਵੀ ਆਪਾਂ ਕਹਿ ਸਕਦੇ ਆ ਵੀ ਕੋਈ ਚੀਜ਼ ਸੰਦ, ਜਿਵੇਂ ਪੁਰਾਣੇ ਸੰਦ ਰਿਪੇਅਰ ਵਗੈਰਾ ਵੀ ਕਰ ਦਿੰਦੇ ਤੁਸੀਂ?
ਹਾਂਜੀ, ਕਰ ਦਿੰਦੇ
ਜਿਵੇਂ ਕੋਈ ਕਿਸੇ ਦੀ, ਜਿਵੇਂ ਤੁਹਾਡੇ ਨੇੜੇ ਤੇੜੇ ਪਿੰਡ ਦੇ ਵਿੱਚ ਕੋਈ ਆਉਂਦਾ ਬੰਦਾ, ਕੋਈ ਇਹੋ ਆਉਂਦਾ ਵੀ ਉਹਨੂੰ ਰਿਪੇਅਰ ਕਰਾਉਣੀ ਅਗਲੇ ਨੇ ਕਿਸੇ ਤਰ੍ਹਾਂ ਦੀ ਵੀ?
ਹਾਂਜੀ ਹਾਂਜੀ ਹਾਂਜੀ, ਉਹ ਕ- ਹਾਂਜੀ ਉਹ ਕਰ ਹਾਂਜੀ, ਕਰ।
ਓਕੇ ਓਕੇ ਹਾਂਜੀ ਦੋਸਤੋ, ਲਗਭਗ ਜਿਹੜਾ ਵੀ ਬਾਈ ਤੇਈ ਸਾਲ ਦਾ ਹਨਾ ਬਾਈ ਹੁਣਾਂ ਦਾ ਤਜਰਬਾ ਏ, ਤੇ ਮੈਨੂੰ ਇਹ ਲੱਗਦਾ ਵੀ ਬੰਦਾ ਤਜਰਬੇ ਨਾਲ ਸਭ ਕੁਝ ਸਿੱਖਦਾ ਏ ਹਨਾ। ਤੇ ਜਿਹੜੇ ਹਿਸਾਬ ਨਾਲ ਕਿ ਮੈਂ ਬਾਈ ਹੁਣਾਂ ਨਾਲ ਗੱਲਾਂ ਕੀਤੀਆਂ, ਅਸੀਂ ਆਫ ਕੈਮਰਾ ਵੀ ਗੱਲਾਂ ਕਰ ਰਹੇ ਸੀ, ਜਿਹੜੇ ਹਿਸਾਬ ਨਾਲ ਬਾਈ ਨੇ ਸਾਨੂੰ ਤਜਰਬਾ ਸ਼ੇਅਰ ਕੀਤਾ, ਸਾਨੂੰ ਬਾਈ ਦੀਆਂ ਮਤਲਬ ਕੋਈ ਲੱਗਿਆ ਬਾਕੀ ਬਾਈ ਤਜਰਬਾ ਬੋਲਦਾ ਹਨਾ, ਬਾਈ ਦੇ ਵਿੱਚ ਕੋਈ ਗੁਣ ਹੈ। ਤੇ ਤੁਸੀਂ ਵੀ ਜ਼ਰੂਰ ਮੌਕਾ ਦਿਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਚੈਨਲ ਨੂੰ ਆਪਣੇ ਨੂੰ ਹਨਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਫਾਲੋ ਕਰ ਲਓ। ਆਪਾਂ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਤੁਹਾਡੇ ਲਈ ਲਿਆਉਂਦੇ ਰਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।